அப்போ இருக்கும் பேர் விகிதம் ਆਟੇ ਹੈ ਚੰਡੋਰੇ ਦੇ ਸੋਗਿਆ ਪਟਦਸ ਰਾਣਾ ਲਾ ਕੇ ਸੋ ਜਿਹਨੇ ਜਿਹਨੇ ਇਹ ਗਾਣਾ ਸੁਣਿਆ ਹੈ ਤਾਂ ਤਾੜੀ ਲਾ ਕੇ ਜਰੂਰ ਕਾਨੇ ਕੱਟ ਕੇ ਸੇ ਆਲਾ ਨੋ ਤੇਰੇ ਆ ਮਰ ਜਾ ਪਲ ਵਿੱਚ ਆ ਕੇ ਝਟ ਹੈ ਚੰਡੋਰੇ ਦੇ ਸੋ ਗਿਆ ਪੱਟ ਦਾ ਤੇਰਾ ਨਾ ਤੇ ਕੱਟ ਕੇ ਸੇ ਆਲਾ ਨੋ ਤੇਰੇ ਆ ਮਰ ਜਾ ਪਲ ਵਿੱਚ ਆ ਕੇ ਵਧੀਆ ਲੱਗਦਾ ਤਾੜੀ ਲਗਾ ਦੇ ਸੀ ਅੱਛਾ ਜੀ ਨਹੀਂ ਮਿਲਣਾਂ ਦੀ ਦੋ ਘਣੇ ਦੀ ਹਾਜ਼ਰੀ ਸੀ ਮੈਨਾਂ ਲਗਾਣੇ ਵੀ ਨਹੀਂ ਸੀ ਕਿ ਮੈਨੂੰ ਪਤਾ ਹੈ ਕਿ ਅੱਛਾ ਜੀ ਠੀਕ ਹੈ ਜੀ ਥੈਂਕ ਯੂ ਸੋ ਮੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀ ਡਿਊਟੀ ਤਰਲਿਆਂ ਦੀ ਹੁੰਦੀ ਹੈ ਵੈਸੇ ਵੀ ਸਭ ਨੂੰ ਰਿਕੁਐਸਟ ਕਰ ਸਕਦੇ ਆ ਬਾਕੀ ਕਰਨਾ ਨਹੀਂ ਕਰਨਾ ਤੁਹਾਡੇ ਸਾਰਿਆਂ ਦੀ ਆਪਣੀ ਮਰਜ਼ੀ ਹੈ सो so, मैं हूँ आर जोगी जी ने मंच से सदा देवगी चले गए पक्का श्योर हजे लिस्ट नाम है और मैं नूर मुहमद भाजी पहुंचे ने जी आयानो भाजी और दलविंदर दयालपुरी साहब ਪਹਿਲਾ ਉਹਨਾਂ ਨੂੰ ਮੰਚ ਤੇ ਸੱਦਾ ਦੇਨੇ ਫਿਰ ਉਸ ਤੋਂ ਬਾਅਦ ਨੂਰ ਪਾਜੀ ਤੁਸੀਂ ਮੰਚ ਤੇ ਆ ਕੇ ਜੋ ਤੁਸੀਂ ਲਿਖ ਕੇ ਲੈ ਕੇ ਆਏ ਹੋ ਉਹ ਸਾਰਿਆਂ ਨੂੰ ਸੁਣਾ ਦੇਣਾ ਤੁਸੀਂ ਨਾਮ ਬੋਲਦੇ ਹੋ ਪਾਜੀ ਸੋ ਨਿੱਗਾ ਸਵਾਗਤ ਵਿੰਦਰ ਹੌਲੈਂਡ ਜਿਹੜੇ ਕਿ ਦਸ਼ਬੇਸ਼ ਕਲੱਬ ਹੌਲੈਂਡ ਕਬੱਡੀ ਕਲੱਬ ਦੇ ਪ੍ਰਮੋਟਰ ਨੇ ਉਹਨਾਂ ਦਾ ਨਿੱਗਾ ਸਵਾਗਤ ਹੈ ਰਣਵੀਰ ਸਿੰਘ ਜੀ ਆਰ ਡਿਟੈਕਟਰ اخلاق ਮੁਹੰਮਦ ਜੀ ਉਹਨਾਂ ਦਾ ਵੀ ਨਿੱਗਾ ਸਵਾਗਤ ਜੀ ਆ ਸਾਰਿਆਂ ਨੂੰ ਸੋ ਮੈਂ ਤੁਹਾਡੇ ਰੂਪ ਕਰਨ ਜਾ ਰਹੇ ਹਾਂ ਉਹ ਪੰਜਾਬ ਦੇ ਮੇਲਿਆਂ ਦੀ ਸ਼ਾਨ ਮੇਰੇ ਖਾਸ ਦੋਸਤ ਪੁਰਾਣੇ ਦੋਸਤ ਗੁਲਵਿੰਦਰ ਦਿਹਾਲਪੁਰੀ ਸਾਹਿਬ ਹਾਜ਼ਰੀਨ ਸਾਰੇ ਹੀ ਸਤਿਕਾਰਯੋਗ ਮੇਲਾ ਪ੍ਰੇਮੀਆਂ ਉਸਤਾਦ ਜਨਾਬ ਸਰਦਾਰ ਮੁਹੰਮਦ ਸਾਹਿਬ ਉਸਤਾਦ ਜਨਾਬ ਗੁਲਜ਼ਾਰ ਮੁਹੰਮਦ ਸਾਹਿਬ ਕਦਾ ਵੀ ਮੁੰਡਿਆ ਠੀਕ ਆ ਸਤਿਯੋਗ ਜਨਾਬ ਬੂਟਾ ਮੁਹੰਮਦ ਸਾਹਿਬ ਉਹਨਾਂ ਦੇ ਸਾਰੇ ਸਾਥੀ ਇੱਥੋਂ ਬੰਦੇ ਨੂੰ ਵਧੀਆ ਦੀਦਾ ਇੱਥੋਂ ਘੱਟ ਦੀਦਾ ਦੇਖ ਲੋ ਨੇਰਾਜਾ ਦਿਖੰਦਿਆ ਇੱਧਰ ਔਰ ਮੇਰੇ ਗੁਰਦੇਵ ਮੇਰੇ ਪਤਾਮਾ ਮੇਰੇ ਸਤਕਾਰਤ ਮੇਰੇ ਇੰਟਰਨੈਸ਼ਨਲ ਪ੍ਰਮੋਟਰ ਰੰਤੀਰ ਸਿੰਘ ਧੀਰਾ ਤੇ ਮੇਜਰ ਸਾਹਿਬ ਭਾਜੀ ਜਿਹੜੇ ਮੈਨੂੰ ਇਟਲੀ ਵੀ 10 ਵਰੀ ਕੈਨੇਡਾ ਤੇ 17 ਵਰੀ ਇੰਗਲੈਂਡ ਵੀ ਲੈ ਕੇ ਗਏ ਉਹਨੇ ਮੇਜਰ ਧੀਰਾ ਸਾਹਿਬ ਔਰ ਸ਼੍ਰੀ ਗੁਰੂ ਰਵਿਦਾਸ ਟੈਗਰ ਫੋਰਸ ਜੱਸੀ ਤੱਲਨ ਸਾਡੇ ਸਤਿਕਾਰਯੋਗ ਰਾਏ ਸਾਹਿਬ ਜਿੰਦਾਬਾਦ ਔਰ ਸੋਮਥਿੰਨ ਸਾਹਿਬ ਜਿੰਦਾਬਾਦ ਰਜੀਵ ਐਸਐਚਓ ਸਾਹਿਬ ਮੇਰੇ ਕਰਤਾਰਪੁਰ ਥਾਣੇ ਬਹੁਤ ਸੇਵਾ ਸਵਾਵਾ ਦਿੱਤੀਆਂ ਸਾਰੇ ਫਨਕਾਰ ਵਧੀਆ ਨੂਰ ਮੁਹੰਮਦ ਜੀ ਨੂਰ ਮੁਹੰਮਦ ਬੰਗਾ ਬਾਜੀ ਅਸੀਂ ਇਕੱਠੇ ਪੜੇ ਆਂ ਇਕੱਠੇ ਬਾਜੀ ਬੰਗਿਆ ਤੋਂ ਮੈਂ ਜਲੰਧਰ ਤੋਂ ਦਿਆਲਪੁਰ ਸਿੰਘ ਸਾਹਿਬ ਦਾ ਮੇਰਾ ਤੇ ਦੋਨਾਂ ਦਾ ਕਾਫੀ ਪੁਰਾਣਾ ਰਿਸ਼ਤਾ ਹੈ। ਅਸੀਂ ਜਦੋਂ ਪਿੰਡਾਂ ਦੇ ਵਿੱਚ ਯੂਥ ਕਲੱਬਾਂ ਬਣਾਈਆਂ 35 ਦੇ ਕਰੀਬ ਮੈਂ ਯੂਥ ਕਲੱਬਾਂ ਬਣਾਈਆਂ 40-45 ਇਹਨਾਂ ਨੇ ਕਰਤਾਰਪੁਰ ਦੇ ਇਲਾਕੇ 'ਚ ਬਣਾਈਆਂ। ਸਾਡਾ ਇਕੱਠਿਆਂ ਦੀ ਸਾਂਝ ਜਿਹੜੀ ਜਲੰਧਰ ਜ਼ਿਲ੍ਹਾ ਸੀ ਨਵਾਂਸ਼ਹਿਰ ਜ਼ਿਲ੍ਹਾ ਨਹੀਂ ਸੀ। ਤੇ ਜ਼ਿਲ੍ਹਾ ਨਵਾਂਸ਼ ਜਲੰਧਰ ਕਰਕੇ ਉੱਥੇ ਸਾਡੀ ਮੀਟਿੰਗ ਹੁੰਦੀ ਸੀ। ਜਦੋਂ ਸਾਡੇ ਇਕੱਠਿਆਂ ਦੇ ਐਜੂਕੇਸ਼ਨ ਕੈਂਪ ਲੱਗੇ, ਯੂਥ ਲੀਡਰਸ਼ਿਪ ਟ੍ਰੇਨਿੰਗ ਕੈਂਪ ਲੱਗੇ, ਉੱਥੇ ਇਕੱਠੇ ਹੁੰਦੇ ਸੀ। ਪੇ ਉਦੋਂ ਤੋਂ ਮੈਂ ਇਹਨਾਂ ਦਾ ਵਾਕਮ ਆ ਅੱਜ ਤੋਂ 35 ਸਾਲ ਪੁਰਾਣੀ ਸਾਂਝ ਆ ਮੇਰੇ ਵੀਰ ਨਾਲ ਸੋ ਬੜੇ ਨਿੱਗੇ ਉਸ ਸਮੇਂ ਵੀ ਇਸ ਤਰ੍ਹਾਂ ਨਿੱਗੇ ਸੀ ਅੱਜ ਵੀ ਨਿੱਗੇ ਨੇ ਉਹੀ ਆਨੰਦ ਜਿਹੜਾ ਉਹੀ ਪਿਆਰ ਇਹਨਾਂ ਦੇ ਉਹੀ ਮੁਹੱਬਤ ਇਹਨਾਂ ਦੇ ਦਿਲ ਦੇ ਵਿੱਚ ਹੈ ਉਹੀ ਤੁਹਾਡੀ ਮੁਹੱਬਤ ਜਿੱਤ ਰਹੇ ਨੇ ਆਪਣੇ ਗੀਤਾਂ ਦੇ ਨਾਮ ਸੋ ਦਿਲਵਿੰਦਰ ਦਿਆਲਪੁਰੀ ਸਾਹਿਬ ਬਹੁਤ ਅੱਛੀ ਰੂਹ ਦੇ ਮਾਲਕ ਨੇ ਦਿਲਵਿੰਦਰ ਦਿਆਲਪੁਰੀ ਸਾਹਿਬ ਜਿੱਥੇ ਤੁਹਾਡਾ ਪਿਆਰ ਖੱਟ ਰਹੇ ਨੇ ਉਥੇ ਯੂਥ ਦਾ ਯੂਥ ਕਲੱਬਾਂ ਦਾ ਸੋਸ਼ਲ ਸੰਸਥਾਵਾਂ ਦਾ ਵੀ ਪਿਆਰ ਖੱਟ ਰਹੇ ਨੇ ਸੋ ਮੈਂ ਇਹਨਾਂ ਨੂੰ ਇਹਨਾਂ ਨੂੰ ਹਮੇਸ਼ਾ ਸੈਲੂਟ ਕਰਦਾ ਇਹਨਾਂ ਦੇ ਕੰਮ ਨੂੰ ਕਿਉਂਕਿ ਗਾਇਕੀ ਦੇ ਨਾਲ-ਨਾਲ ਬੜੇ ਸੱਚੇ ਸਮਾਜ ਸੇਵਕ ਨੇ ਜਿਹੜਾ ਕਿ ਯੂਥ ਨੂੰ ਅਗਵਾਈ ਹੁਣ ਤੱਕ ਦਿੰਦੇ ਆ ਰਹੇ ਨੇ ਸਰਕਾਰੀ ਮੁਲਾਜ਼ਮ ਵੀ ਨੇ ਸੋ ਤੁਹਾਡੇ ਬਰੂਨ ਹੋ ਜਾ ਦਿਲਵਿੰਦਰ ਵਿਆਲਪੁਰੀ ਸਾਹਿਬ ਵੱਡੇ ਭਾਜੀ ਸਾਈ ਪਪਲ ਚਾਜੀ ਪਪਲ ਚਾਜੀ ਪਾਜੀ ਸੋਹਣੇ ਲੱਗਦੇ ਆ ਸਮਾਰਟ ਲੱਗਦੇ ਹੋ ਉਹਨਾਂ ਦੇ ਨਾਲ ਸਾਰੇ ਹੀ ਸਤਿਕਾਰਯੋਗ ਮਈਆ ਭਗਵਾਨ ਤੋਂ ਡੇਰੇ ਦੇ ਸੇਵਾਦਾਰ ਅਸ਼ੋਕ ਫਲੋਰੀਆ ਸਾਹਿਬ ਲੰਬੜਦਾਰ ਸਾਹਿਬ ਸਾਬੀ ਰਾਜਾਪ uri ਸਾਹਿਬ ਅਮਨ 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 ਦੇ ਫਾਦਰ ਸਾਹਿਬ ਤੇ ਅਮਨ ਮੇਰਾ ਮਿੱਤਰ ਪਿਆਰਾ ਹਾਂਜੀ ਦਿਓ ਜੀ ਸਾਰੰਗ ਦੇ ਵੇਲੇ ਦੋ ਫੇਲੇ ਦਿਓ ਜੀ ਉਹ ਭਰਾਵਾ ਮੈਂ ਮੈਂ ਮੁੰਡਾ ਹਾਂ ਮੈਂ ਕੁੜੀ ਨਹੀਂ ਮੇਰੇ ਇੰਜੋਏ ਕਰੋ ਬਸ ਸਾਰੇ ਹੀ ਸਤਿਕਾਰਯੋਗ ਸੱਤ ਪ੍ਰੇਮੀ ਸਤਿਕਾਰਯੋਗ ਸਾਡੇ ਭੈਣ ਜੀ ਆਸ਼ੂ ਜੀ ਪਤਾ ਅਨੁਸਾਰ ਐਟੀਕੀਟ ਦਾ